ਸਮਾ ਜਾਂਦੀ। ਆਪੇ ਪੱਟੀ ਕਲਮ ਆਪ ਉੱਪਰ ਲੇਖ ਵੀ ਤੂੰ, ਏਕੋ ਕਹੀਐ ਨਾਨਕਾ ਦੂਜਾ ਕਹੇ। ਗੁਰੂ ਦਸ਼ਮੇਸ਼ ਪਿਤਾ ਜੀ ਮਿਸਾਲ ਦਿੰਦੇ ਨੇ ਇਸ ਗੱਲ ਦੀ। ਇੱਕ ਅੱਗ ਦੇ ਵਿੱਚੋਂ ਬੇਅੰਤ ਚਿੰਗਿਆੜੀਆਂ ਉੱਠਦੀਆਂ ਨੇ, ਲੇਕਿਨ ਉਹ ਮੁੜ ਕੇ ਫੇਰ ਅੱਗ ਦੇ ਵਿੱਚ ਸਮਾ ਜਾਂਦੀ। ਮਿੱਟੀ ਉੱਡਦੀ ਹੈ, ਅਸਮਾਨਾਂ ਤੱਕ ਪਹੁੰਚ ਜਾਂਦੀ ਹੈ, ਲੇਕਿਨ ਉਹ ਫੇਰ ਮਿੱਟੀ ਵਿੱਚ ਸਮਾ ਜਾਂਦੇ। ਪਾਣੀ ਦੇ ਉੱਤੇ ਲਹਿਰਾਂ ਉੱਠਦੀਆਂ ਹਵਾ ਦੇ ਵੇਗ ਨਾਲ, ਮੁੜ ਕੇ ਪਾਣੀ ਵਿੱਚ ਫੇਰ ਸਮਾ ਜਾਂਦੀ ਹੈ। ਇਸੇ ਤਰ੍ਹਾਂ ਦੇ ਨਾਲ ਵਾਹਿਗੁਰੂ ਜੀ ਦੇ ਵਿੱਚੋਂ ਕਿੰਨਾ ਦ੍ਰਿਸ਼ਟਮਾਨ ਉੱਠਿਆ, ਸਾਰੇ ਦ੍ਰਿਸ਼ਟਮਾਨ ਨੇ ਉਹਦੇ ਵਿੱਚ ਸਮਾ ਜਾ। ਬਹੁਤ ਵੱਡੀ ਬਾਤ ਹੈ ਸਾਧ ਸੰਗਤ ਜੀ, ਇਹ ਜਿਹੜਾ ਬਚਨ ਹੈ ਬਹੁਤ ਛੋਟਾ, ਲੇਕਿਨ ਇਹਨੂੰ ਸਮਝਣ ਵਾਸਤੇ ਜਿਵੇਂ ਮਹਾਂਪੁਰਸ਼ਾਂ ਨੇ ਹੁਣੇ ਦੱਸਿਆ ਸੀ, ਇੱਕ ਜਨਮ ਦੇ ਤਪ ਦੀ ਲੋੜ ਨਹੀਂ ਹੈ, ਬਹੁਤ ਜਨਮ ਤਪ ਕਰੋ ਤਾਂ ਇੰਨੀ ਕੁ ਗੱਲ ਸਮਝ ਆਉਂਦੀ ਹੈ, ਨਹੀਂ ਆਉਂਦੀ ਨਹੀਂ ਹੈ। ਸਾਰੇ ਜਿਹੜੇ ਪਹਿਲੇ ਆਚਾਰੀਆ ਹੋਏ ਨੇ, ਗੁਰੂ ਮਹਾਰਾਜ ਜੀ ਕਹਿੰਦੇ ਉਹਨਾਂ ਨੇ ਤਨ ਵਿੱਚ ਮਨ ਨਹੀਂ ਸੀ ਦੇਖਿਆ। ਉਹ ਵਾਹਿਗੁਰੂ ਦੀ ਪਰਿਪੂਰਨ ਸ਼ਕਤੀ ਜਿਹੜੀ ਸੀ, ਜਿਹੜੀ ਇਹ ਸਰੀਰ ਵਿੱਚ ਕੰਮ ਕਰ ਰਹੀ ਹੈ, ਉਹ ਦੇਖੀ ਨਹੀਂ ਹੈ, ਉਹਨੂੰ ਓਪਰਾ ਸਮਝਦੇ ਰਹੇ। ਕਿਉਂਕਿ ਇਹ ਭਾਰਤ ਦੀ ਫਿਲਾਸਫੀ, ਇਹਦੇ ਵਿੱਚ ਤਿੰਨ ਚੀਜ਼ਾਂ, ਇੱਕ ਤਾਂ ਜਿਹਨੂੰ ਜੀਵ ਕਹਿੰਦੇ ਆ ਜਾਂ ਆਪਾਂ ਕਹਿੰਦੇ ਆ ਮੈਂ, ਹੁਣ ਤਾਂ ਅਸੀਂ ਮੈਂ ਗਲਤੀ ਨਾਲ ਸਰੀਰ ਨੂੰ ਕਹਿੰਦੇ ਆ ਨਾ, ਸਰੀਰ ਤਾਂ ਸਾਡਾ ਵਹੀਕਲ ਹੈ, ਸਰੀਰ ਨਹੀਂ ਹੈ। ਅਸੀਂ ਇਹਦੇ ਵਿੱਚ ਬਸਣ ਵਾਲੇ, ਕੰਟਰੋਲ ਕਰਨ ਵਾਲੇ, ਇੱਕ ਪਰਛਾਵਾਂ ਜਿਹਾ ਇਹਦੇ ਵਿੱਚ, ਉਹ ਕਹੀ ਜਾਂਦਾ ਮੈਂ ਮੈਂ, ਉਹਨੂੰ ਜੀਵ ਕਹਿੰਦੇ ਨੇ। ਜੀਵ ਉਹ ਜੰਮਦਾ ਮਰਦਾ ਜੰਮਦਾ ਮਰਦਾ, ਕਿਉਂਕਿ ਉਹਦੇ ਆਲੇ ਦੁਆਲੇ ਇੱਕ ਸਰਕਲ ਪਿਆ ਹੋਇਆ ਹਉਮੈ ਦਾ। ਇਹ ਤਾਂ ਅਸੀਂ ਕਹਿੰਦੇ ਹਾਂ, ਉਹ ਕਹਿੰਦੇ ਨਹੀਂ ਜੀਵ ਅਨਾਦੀ ਹੈ, ਪਹਿਲਾਂ ਤੋਂ ਹੀ ਹੈ ਜੀਵ। ਜਿਹੜੀ ਪ੍ਰਕਿਰਤੀ ਹੈ ਇਹ ਵੀ ਪਹਿਲਾਂ ਤੋਂ ਹੀ ਹੈ, ਸਾਡਾ ਮਤ ਨਹੀਂ ਹੈ। ਸਾਡੇ ਮਹਾਰਾਜ ਕਹਿੰਦੇ ਨੇ ਦੋਈ ਕੁਦਰਤ ਸਾਜ ਕੇ ਕਰ ਆਸਣ ਡਿਠੋ ਜਾਓ, ਕੁਦਰਤ ਆਪਣੀ ਮਾਇਆ ਆਪ ਪਸਾਰੀ, ਆਪੇ ਵੇਖਣ ਵਾਲਾ ਮਾਇਆ ਦਾ ਵਜੂਦ ਨਹੀਂ ਸੀ। ਸਾਰੇ ਸ਼ਾਸਤਰਾਂ 'ਚ ਆਉਂਦਾ ਹੈ। ਵੇਦਾਂਤ ਨੇ ਤਾਂ ਕਹਿਤਾ ਅਨਿਰਵਚਨੀ ਹੈ, ਇਹਦੇ ਉੱਤੇ ਗੱਲੇ ਨਾ ਕਰੋ ਸਾਡੇ ਨਾਲ। ਦੂਏ ਕਹਿੰਦੇ ਸੀਡ ਰੂਪ ਦੇ ਵਿੱਚ ਰਹਿੰਦੀ ਹੈ ਇਹ ਚੇਤਨ ਤੱਤ ਦੇ ਵਿੱਚ। ਮਹਾਰਾਜ ਕਹਿੰਦੇ ਉੱਥੇ ਦੂਆ ਕੋਈ ਹੈ ਹੀ ਨਹੀਂ, ਆਪੇ ਆਪ ਹੈ, ਉਹ ਆਪੇ ਪ੍ਰਭੂ ਹੈ, ਉਹਨੂੰ ਕੀ ਲੋੜ ਹੈ ਮਾਇਆ ਵਿੱਚ ਰਹਿਣ ਦੀ, ਬਾਹਰ ਰਹਿੰਦੀ ਨਹੀਂ। ਸਾਇੰਸਦਾਨ ਵੀ ਘਬਰਾ ਗਏ। ਡਾਕਟਰ ਸਟੀਫਨ ਹੈ ਲੰਡਨ ਦੇ ਰਹਿਣ ਵਾਲਾ, ਉਹਨੇ ਟਾਈਮ ਐਂਡ ਸਪੇਸ ਇੱਕ ਕਿਤਾਬ ਲਿਖੀ ਹੈ, ਉਹਦੇ 'ਚ ਇਨਫਿਨਿਟੀ ਦੇ ਵਿੱਚ ਜਾ ਕੇ ਉਹ ਹਰੇਕ ਚੀਜ਼ ਨੂੰ ਖਤਮ ਕਰਦਾ ਹੈ ਵੀ ਜਦੋਂ ਇਹ ਸੂਖਸ਼ਮ ਤੇ ਸੂਖਸ਼ਮ ਹੁੰਦਾ ਹੈ, ਉਸ ਵੇਲੇ ਸੀਡ ਕਿੰਨਾ ਛੋਟਾ ਹੋ ਜਾਂਦਾ ਜਦੋਂ ਕੰਪਰੈਸ ਹੁੰਦਾ, ਉਹ ਦੱਸ ਨਹੀਂ ਸਕਿਆ, ਕਿਸੇ ਤਰ੍ਹਾਂ ਨਹੀਂ ਦੱਸ ਸਕਿਆ। ਅਖੀਰ ਇਨਫਿਨਿਟੀ ਲਿਖਤਾ ਉਹਨੇ ਵੀ ਨਹੀਂ ਇਹ ਦੱਸਿਆ ਨਹੀਂ ਜਾ ਸਕਦਾ। ਜਦ ਵੱਡੇ ਤੇ ਵੱਡਾ ਹੁੰਦਾ ਫੇਰ ਇਹ ਕਿੱਡਾ ਪਸਾਰਾ ਕਰ ਲੈਂਦਾ।
ਬਥੇਰੇ ਉਹਨੇ ਫਿਗਰਸ ਲਾਏ, ਏਕਾ ਲਾ ਕੇ ਅੱਸੀ ਲਾ ਕੇ ਗਾਹਾਂ ਫੇਰ ਇਨਫਿਨਿਟੀ ਲਿਖਤੀ ਵੀ ਇਹ ਵੀ ਅੰਤ ਨਹੀਂ ਆਉਂਦਾ, ਚਾਹੇ ਕਰੋੜ ਸਾਲ ਲਿਖੀ ਜਾਓ, ਜ਼ੀਰੋ ਜ਼ੀਰੋ ਲਾਈ ਜਾਓ ਇੱਕ ਨਾ, ਉਹ ਬੇਅੰਤ ਬੇਅੰਤ ਹੈ। ਸਾਇੰਸ ਘਬਰਾ ਗਈ ਵੀ ਇਹ ਕਿੱਥੇ ਇਹ ਹੁੰਦਾ ਕੀ ਆ। ਉਹਨੇ ਪਿੱਛੇ ਲਿਖ ਦਿੱਤਾ ਵੀ ਮੈਂ ਤਾਂ ਘਬਰਾ ਗਿਆ, ਕਨਫਿਊਜ਼ ਹੋ ਗਿਆ, ਪਾਗਲ ਹੋਣ ਵਾਲਾ ਹੋ ਗਿਆ, ਕਿਉਂਕਿ ਐਂਡਲੈਸ ਚੀਜ਼ ਨੂੰ ਮੈਂ ਛੇੜ ਬੈਠਿਆ ਜਿਹਦਾ ਅੰਤ ਹੀ ਨਹੀਂ ਹੈ। ਕੀ ਕੋਈ ਧਰਮ ਵੀ ਇਹੋ ਜਿਹਾ ਹੈ ਜਿਹੜਾ ਇਹ ਇਸ ਗੱਲ ਦੇ ਉੱਤੇ ਰੋਸ਼ਨੀ ਪਾਵੇ? ਮੈਂ ਅਮਰੀਕਾ 'ਚ ਸੀ, ਮੈਂ ਕਿਹਾ ਮੈਂ ਡਾਕਟਰ ਨੂੰ ਜ਼ਰੂਰ ਮਿਲਣਾ। ਉਹਨੂੰ ਅਧਰੰਗ ਹੋਇਆ ਸੀ। ਮੈਂ ਕਿਹਾ ਇੰਟਰਪ੍ਰੇਟਰ ਲੈ ਲਾਂਗੇ, ਉਹਦੇ ਨਾਲ ਗੱਲ ਕਰਾਂਗੇ ਵੀ ਗੁਰੂ ਨਾਨਕ ਸਾਹਿਬ ਨੇ ਸਭ ਕੁਝ ਲਿਖਿਆ ਹੈ, ਜੇਵਡ ਭਾਵੈ ਤੇਵਡ ਹੋਏ, ਪਾਰ ਬ੍ਰਹਮ ਕੇ ਸਗਲੇ ਥਾਉ, ਜਿਤ ਜਿਤ ਘਰ ਰਾਖੇ ਤੈਸਾ ਤੈ ਨਾਉ, ਆਪੇ ਕਰਨ ਕਰਾਵਨ ਜੋਗ, ਪ੍ਰਭ ਭਾਵੈ ਸੋਈ ਫਨੋਗ, ਪਸਰਿਓ ਆਪ ਹੋਇ ਅਨਕ ਤਰੰਗ, ਲਖੇ ਨਾ ਜਾਏ ਪਰ ਪ੍ਰਭ ਕੇ ਰੰਗ, ਜੈਸੀ ਮਤ ਦੇ ਤੈਸਾ ਪ੍ਰਗਾਸ। ਇਹ ਗੁਰੂ ਗ੍ਰੰਥ ਸਾਹਿਬ ਦੀ ਫਿਲਾਸਫੀ ਐਡੀ ਵੱਡੀ ਹੈ ਨਾ ਸਾਧ ਸੰਗਤ ਜੀ, ਇਹ ਸਾਡੇ ਕਮਲਿਆਂ ਜਿਹਿਆਂ ਦੇ ਹੱਥ ਆ ਗਈ, ਅਣਜਾਣ ਬੰਦਿਆਂ ਦੇ ਹੱਥ ਆ ਗਈ। ਐ ਸਮਝ ਲਓ ਵੀ ਖਰਬਾਂ ਰੁਪਏ ਦਾ ਹੀਰਾ ਬਲਦਾਂ ਦੇ ਜਿੱਥੇ ਟੱਲੀਆਂ ਪਾਈਆਂ ਉਹਨਾਂ ਦੇ ਵਿੱਚ ਟੰਗ ਦਿੱਤਾ, ਉਹ ਸਾਨੂੰ ਪਤਾ ਨਹੀਂ ਵੀ ਇਹ ਐਡਾ ਬੜਾ ਹੀਰਾ, ਕੀਮਤ ਨਹੀਂ ਸੀ ਪਤਾ, ਬਸ ਉਹਦੇ ਗਲ ਵਿੱਚ ਪਾ ਤਾ, ਉਹਦੀ ਕੀਮਤ ਖਰਬਾਂ ਰੁਪਏ। ਜੇ ਕੋਈ ਜਾਣਕਾਰ ਆ ਗਿਆ, ਉਹਨੇ ਕਿਹਾ ਵੀ ਐਡੀ ਬੜੀ ਚੀਜ਼ ਹੈ ਪਾਈ ਬੈਠਾ, ਇਹਨੂੰ ਤਾਂ ਪਤਾ ਹੀ ਨਹੀਂ। ਉਹ ਆਹੀ ਹਾਲ ਸਾਡੇ ਨਾਲ ਹੋ ਗਿਆ। ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਫਿਲਾਸਫੀ ਹੈ ਉਹਨੂੰ ਅਸੀਂ ਸਮਝ ਨਹੀਂ ਸਕਦੇ ਕਿਸੇ ਤਰੀਕੇ ਨਾਲ, ਨਾ ਅਸੀਂ ਸਮਝਣ ਦਾ ਯਤਨ ਕਰਦੇ ਹਾਂ। ਅਸੀਂ ਪਹਿਲੀ ਜਮਾਤ 'ਚ, ਜਿਵੇਂ ਇਹਨਾਂ ਨੇ ਕਿਹਾ ਸੀ, ਪਹਿਲੀ ਤੋਂ ਗਾਂਹ ਦੂਜੀ 'ਚ ਹੋਣਾ ਹੀ ਨਹੀਂ ਚਾਹੁੰਦੇ, ਉੱਥੇ ਹੀ ਅਸੀਂ ਸੰਤੁਸ਼ਟ ਹਾਂ। ਜੇ ਕੋਈ ਦੱਸੇ ਉਹਦੇ ਨਾਲ ਲੜ ਪੈਂਦੇ ਹਾਂ ਵੀ ਤੂੰ ਹੋਰੇ ਗੱਲਾਂ ਕਰਦਾ, ਸਾਨੂੰ ਨਹੀਂ ਇਹ ਗੱਲਾਂ ਤੇਰੀਆਂ ਚੰਗੀਆਂ ਲੱਗਦੀਆਂ। ਜਿਹੜੇ ਸਿਆਣੇ ਆ ਉਹਨਾਂ ਨੂੰ ਪਤਾ ਲੱਗਦਾ। ਡਾਕਟਰ ਸਵਾਮੀ ਰਾਮ ਜੀ ਉੱਥੇ ਆਏ ਆਪਣੇ ਸਮਾਜ 'ਚ, ਮੈਂ ਕਿਹਾ ਵੀ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਅਨੁਵਾਦ ਕਰ ਦਿਓ ਨਾ ਇੰਗਲਿਸ਼ ਵਿੱਚ, ਮੈਂ ਤੁਹਾਨੂੰ ਤਾਂ ਕਹਿਣਾ ਤੁਸੀਂ ਸਾਰੀਆਂ ਪੜ੍ਹਾਈਆਂ ਪੜ੍ਹੇ ਹੋ, ਕੁਰਾਨ ਸ਼ਰੀਫ ਤੁਹਾਡੇ ਜ਼ਬਾਨੀ ਯਾਦ, ਬਾਈਬਲ ਤੁਹਾਡੇ, ਵੇਦ ਸਾਰੇ ਹੀ ਤੁਹਾਡੇ ਜ਼ਬਾਨੀ ਯਾਦ ਨੇ, ਸ਼ਾਸਤਰ ਸਾਰੇ ਤੁਸੀਂ ਪੜ੍ਹੇ ਹੋਏ ਨੇ, ਮਹਾਤਮਾ ਬੁੱਧ ਦਾ ਸਾਰਾ, ਜੈਨੀਆਂ ਦਾ ਲਿਟਰੇਚਰ, ਕਨਫਿਊਜ਼ਨ ਦਾ ਸਾਰਾ ਤੁਸੀਂ ਪੜ੍ਹਿਆ ਹੋਇਆ, ਪਾਰਸੀਆਂ ਦਾ ਪੜ੍ਹਿਆ ਹੋਇਆ। ਪੜ੍ਹਿਆ ਹੀ ਨਹੀਂ, ਵਿੱਚ ਰਹਿ ਰਹਿ ਕੇ ਦੇਖਿਆ ਉਹਨਾਂ ਨੇ ਛੇ ਛੇ ਮਹੀਨੇ, ਛੇ ਮਹੀਨੇ ਮਸਜਿਦ 'ਚ ਰਹਿ ਕੇ ਨਮਾਜ਼ ਪੜ੍ਹ ਕੇ ਦੇਖਿਆ ਵੀ ਇਹਦੇ 'ਚ ਕੀ ਕਿੰਨੀ ਕੁ ਸੱਚਾਈ ਹੈ। ਪਰ ਉਹ ਜਦੋਂ ਅਖੀਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਪੜ੍ਹਨ ਲੱਗੇ, ਉਸ ਵੇਲੇ ਉੱਚੀ ਬੋਲ ਪਏ, ਸਹਿਆ ਨਾ ਜਾਵੇ, ਕਹਿੰਦੇ ਲੋ ਇਹ ਦੁਨੀਆ ਦੇ ਲੋਕੋ ਤੁਹਾਨੂੰ ਨਹੀਂ ਪਤਾ, ਗੁਰੂ ਗ੍ਰੰਥ ਸਾਹਿਬ ਸਾਰੀ ਦੁਨੀਆ ਦੇ ਲਿਟਰੇਚਰ ਤੋਂ ਸਭ ਤੋਂ ਸ਼੍ਰੋਮਣੀ ਨੇ ਔਰ ਸਭ ਨੂੰ ਰੋਸ਼ਨੀ ਦੇ ਰਹੇ। ਸਾਨੂੰ ਤਾਂ ਨਹੀਂ ਪਤਾ ਇਸ ਗੱਲ ਦਾ, ਅਸੀਂ ਤਾਂ ਕਹਿੰਦੇ ਆਹ ਨਾ ਪੜ੍ਹੇ, ਉਹ ਨਾ ਪੜ੍ਹੇ, ਪੈਂਟ ਵਾਲਾ ਨਾ ਪੜ੍ਹ ਸਕੇ, ਦਾੜ੍ਹੀ ਚੜ੍ਹੀ ਵਾਲਾ ਨਾ ਪੜ੍ਹ ਸਕੇ, ਅਸੀਂ ਤਾਂ ਕੰਧਾਂ ਕਰਤੀਆਂ ਇਹਦੇ ਆਲੇ ਦੁਆਲੇ।
ਬਲੈਂਕਟ 'ਤੇ ਬਲੈਂਕਟ ਪਾਉਂਦੇ ਤੁਰੇ ਜਾਂਦੇ ਹਾਂ। ਇਹ ਤਾਂ ਯੂਨੀਵਰਸਲ ਮੈਸੇਜ ਸੀ, ਸਾਰੀ ਸ੍ਰਿਸ਼ਟੀ ਨੂੰ ਦੇਣਾ ਸੀ। ਉਹਦੀ ਥਾਂ 'ਤੇ ਅਸੀਂ ਕਬਜ਼ਾ ਹੀ ਕਰ ਲਿਆ, ਕਿਉਂ ਸਾਨੂੰ ਪਤਾ ਨਹੀਂ ਹੈ ਵੀ ਇਹ ਕਿੱਡੀ ਫਿਲਾਸਫੀ। ਉਹ ਕਹਿਣ ਲੱਗੇ ਵੀ ਮੈਂ ਕਰ ਦੂੰ ਟਰਾਂਸਲੇਸ਼ਨ। ਜਦੋਂ ਉਹਨਾਂ ਨੇ ਏਕ ਓੰਕਾਰ ਸ਼ੁਰੂ ਕਰਿਆ, ਮਹੀਨਾ ਲੰਘ ਗਿਆ, ਉਹ ਕਹਿੰਦੇ ਵੀ ਇਹ ਮੁਮਕਿਨ ਨਹੀਂ ਹੈ। ਕਹਿੰਦੇ ਇਹਦਾ ਹਰ ਅੱਖਰ ਜਿਹੜਾ ਫਿਲਾਸਫੀ ਹੈ, ਹਰ ਅੱਖਰ ਫਿਲਾਸਫੀ ਹੈ, ਇਹਦੀ ਰੂਟ ਹੈ, ਕਿਹੜੀ ਜ਼ਬਾਨ ਚੋਂ ਕਿੱਥੋਂ ਇਹ ਚੀਜ਼ ਆਈ ਹੈ। ਇਸ ਕਰਕੇ ਜੇ ਗੁਰੂ ਗ੍ਰੰਥ ਸਾਹਿਬ ਨੂੰ ਕਰਨਾ ਹੈ ਤਾਂ ਸਾਲ ਵਿੱਚ ਨਹੀਂ ਇਹ ਹੁੰਦਾ, ਇਹ ਤਾਂ ਅੱਧੀ ਉਮਰ ਲਾ ਦਿਓ ਤਾਂ ਵੀ ਨਹੀਂ ਹੁੰਦਾ। ਸਾਨੂੰ ਨਹੀਂ ਪਤਾ ਵੀ ਸਾਨੂੰ ਕਿੱਡੀ ਬੜੀ ਚੀਜ਼ ਗੁਰੂ ਮਹਾਰਾਜ ਦੇ। ਹੁਣ ਇਹਦੇ 'ਚ ਜਿਹੜੀ ਸਿਧਾਂਤ ਹੈ ਇਹ ਸਾਡੇ ਨਹੀਂ ਸਮਝ ਆਉਂਦਾ, ਸਾਡੇ ਸਮਝ ਤਾਂ ਆਊ ਇਹ ਜੇ ਅਸੀਂ ਛੇ ਸ਼ਾਸਤਰਾਂ ਨੂੰ ਚੰਗੀ ਤਰ੍ਹਾਂ ਵਿਚਾਰਾਂਗੇ। ਇੱਕਦਮ ਸਾਨੂੰ ਪਤਾ ਲੱਗ ਜੂ ਵੀ ਗੁਰੂ ਸਾਹਿਬ ਤਾਂ ਆਹ ਕਹਿੰਦੇ ਨੇ, ਸਾਨੂੰ ਤਾਂ ਪਤਾ ਹੀ ਨਹੀਂ ਇੱਕੋ ਕਹੀਆ ਨਾਨਕਾ ਵੀ ਕੀ ਹੈ। ਇੱਕੋ ਗੱਲ ਕਰੀ ਜਾਵਾਂਗੇ, ਸਾਡੇ ਗਿਆਨੀ ਵੀ ਕਰੇ ਹੋਰ ਜੀ ਰੱਬ ਇੱਕ ਹੈ। ਰੱਬ ਨੂੰ ਕੌਣ ਕਹਿੰਦਾ ਵੀ ਦੋ ਨੇ? ਰੱਬ ਤਾਂ ਹੈ ਹੀ ਇੱਕ, ਦੋ ਤਾਂ ਕਦੇ ਹੋਇਆ ਹੀ ਨਹੀਂ ਹੈ। ਕਿਉਂ ਉਹਨਾਂ ਨੂੰ ਅਨ- ਅਨੁਭਵ ਨਹੀਂ ਜਾਗਦਾ ਅੰਦਰੋਂ? ਉਹ ਗੱਲ ਕਹਿੰਦੇ ਨੇ ਵੀ ਇੱਥੇ ਇੱਕੋ ਹੀ ਆਪੇ ਹੀ ਹੈ, ਇੱਥੇ ਹੋਰ ਕੋਈ ਹੈ ਨਹੀਂ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਦੇ ਭਾਣੇ ਕੋਈ ਨਾ ਭੁੱਲਾ ਜਿਨ ਸਗਲੋ ਭਰਮ ਪਛਾਤਾ। ਆਪੇ ਹੀ ਆਪਣੀ ਮਰਜ਼ੀ ਦੇ ਨਾਲ ਐਕਸਪੈਂਡ ਹੋਇਆ ਹੋਇਆ। ਹੁਣ ਇਹ ਜਿਹੜੇ ਜੀਵ ਨੇ ਇਹ ਕਾਬੂ ਆ ਗਏ ਹਉਮੈ ਦੇ। ਤੁਸੀਂ ਵੀ ਆ ਗਏ, ਮੈਂ ਵੀ ਆ ਗਿਆ, ਸਾਰੇ ਅਸੀਂ ਕਾਬੂ ਆ। ਜੇ ਨਾ ਆਏ ਹੁੰਦੇ ਤਾਂ ਸਾਡਾ ਜਨਮ ਮਰਨ ਕੱਟਿਆ ਹੋਣਾ ਸੀਗਾ। ਉਹ ਗੱਲ ਵੱਖਰੀ ਹੈ ਵੀ ਹਾਂਜੀ ਭੇਜੇ ਜਾਂਦੇ ਨੇ, ਡਿਊਟੀਆਂ ਲਾਈ ਜਾਂਦੀਆਂ ਨੇ, ਉਹ ਗੱਲਾਂ ਹੋਰ ਨੇ, ਰੌਚਕ ਬਾਤਾਂ ਨੇ, ਯਥਾਰਥ ਨਹੀਂ ਹੈ। ਯਥਾਰਥ ਬਾਤ ਹੈ ਵੀ ਪਰਮੇਸ਼ਰ ਆਪ ਹੀ ਹੈ। ਜਦੋਂ ਇਹਦੇ ਅੰਦਰੋਂ ਹਉਮੈ ਦਾ ਹਨੇਰਾ ਖਤਮ ਹੋ ਜਾਂਦਾ, ਫਿਰ ਆਪੇ ਹੀ ਰਹਿ ਜਾਂਦਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਉਹਦਾ ਵਜੂਦ ਨਹੀਂ ਬਚਦਾ ਦਰਗਾਹ 'ਚ ਜਾ ਕੇ, ਜਿੱਥੇ ਬਚਦਾ ਉੱਥੇ ਤੱਕ ਦ્વੈਤ ਹੈ। ਕਿਉਂਕਿ ਸਾਡਾ ਜਿਹੜਾ ਹੈ ਨਾ ਮਤ, ਇਹ ਅਦਵੈਤ ਸਿਧਾਂਤ ਹੈ, ਪਰ ਅਸੀਂ ਦ્વੈਤ ਵਿੱਚ ਹੀ ਲੰਘਦੇ ਹਾਂ। ਭਗਤੀ ਜਿਹੜੀ ਹੈ ਦੋ ਜਾਣ ਕੇ ਹੋਇਆ ਕਰਦੀ ਹੈ, ਇੱਕ ਨਾਲ ਹੁੰਦੀ ਨਹੀਂ। ਭਗਤੀ ਬਿਨਾਂ ਸ਼ਾਂਤੀ ਨਹੀਂ ਆਉਂਦੀ, ਭਗਤੀ ਬਿਨਾਂ ਅੰਦਰ ਪ੍ਰਕਾਸ਼ ਨਹੀਂ ਹੁੰਦਾ। ਜਦ ਤੱਕ ਪ੍ਰਕਾਸ਼ ਨਹੀਂ ਇਸ ਚੀਜ਼ ਦਾ ਹੁੰਦਾ, ਉਨੀ ਦੇਰ ਤੱਕ ਆਉਣਾ ਜਾਣਾ ਨਹੀਂ ਖਤਮ ਹੁੰਦਾ, ਕਿਉਂਕਿ ਹਉਮੈ ਦੀ ਸੁਰਤ ਬੜੀ ਦੂਰ ਤੱਕ ਜਾਂਦੀ ਹੈ, ਥੋੜ੍ਹੀ ਜਿਹੀ ਨਹੀਂ ਜਾਂਦੀ, ਬਹੁਤ ਦੂਰ ਜਾਂਦੀ ਹੈ, ਉੱਚੇ ਮੰਡਲਾਂ ਤੱਕ ਜਾਂਦੀ ਹੈ। ਜਿੱਥੇ ਤੱਕ ਇਹਨੂੰ ਸੋਝੀ ਹੈ ਨਾ ਮੈਂ ਆ, ਉੱਥੇ ਤੱਕ ਇਹ ਹਉਮੈ ਦੀ ਸੁਰਤ ਜਾਂਦੀ ਹੋ ਜਾਂਦੀ ਹੈ।
ਸੋ ਇਹ ਜਿਹੜਾ ਵਾਹਿਗੁਰੂ ਜੀ ਹੈ, ਇਹ ਸਾਡੇ ਅੰਦਰ ਨੇ, ਬਾਹਰ ਨਹੀਂ ਹੈ ਕਿਤੇ ਵੀ। ਮਤਾ ਇਹ ਖਿਆਲ ਕਰੋ ਵੀ ਇਹ ਉੱਥੇ ਨੇ, ਫਲਾਣੇ ਥਾਂ। ਸਾਡੇ ਸੰਸ ਸਾਡੇ ਇਤਿਹਾਸਾਂ ਦੇ ਵਿੱਚ ਸਾਡੇ ਜਿਹੜੇ ਪ੍ਰਚਾਰਕ ਨੇ ਉਹ ਹਨੇਰਾ ਹੋਣ ਕਰਕੇ ਹਨੇਰੇ ਦੀਆਂ ਗੱਲਾਂ ਕਰੀ ਜਾਂਦੇ ਨੇ। ਹਨੇਰੇ ਵਿੱਚ ਤਾਂ ਰੱਸੀ ਜਿਹੜੀ ਆ ਉਹ ਸੱਪ ਲੱਗਦਾ, ਹੁਣ ਸੱਪ ਥੋੜ੍ਹਾ ਹੁੰਦਾ, ਉਹ ਰੱਸੀ ਪਈ ਹੈ। ਉਹ ਬਚਨ ਐਸੇ ਸੁਣਾਉਂਦੇ ਨੇ ਕਿ ਅਸੀਂ ਭਰਮ 'ਚ ਪੈ ਜਾਂਦੇ ਹਾਂ ਪੱਕੇ ਵੀ ਗੁਰੂ ਦਸਵੇਂ ਪਾਤਸ਼ਾਹ ਇੱਕ ਪਹਿਰ ਇੱਧਰ ਆਉਂਦੇ ਨੇ, ਚਾਰ ਪਹਿਰ ਹਜ਼ੂਰ ਸਾਹਿਬ ਰਹਿੰਦੇ ਨੇ। ਮੇਰੇ ਤਾਂ ਇਹ ਗੱਲ ਅੱਜ ਤੱਕ ਨਹੀਂ ਸਮਝ ਆਈ ਵੀ ਇਹ ਤੁਸੀਂ ਗੁਰੂ ਦਸਵੇਂ ਪਾਤਸ਼ਾਹ ਨੂੰ ਕੀ ਇਹ ਇੱਥੇ ਧਰਤੀ ਦੇ ਉੱਤੇ ਹੀ ਬੰਨ੍ਹ ਕੇ ਰੱਖ ਲਿਆ। ਉਹ ਤਾਂ ਕਹਿੰਦੇ ਸੀ ਇਹ ਵਿਧ ਕਰਤ ਤਪੱਸਿਆ ਭਇਓ, ਦੁਆਇ ਤੇ ਏਕ ਰੂਪ ਹੋਏ ਗਇਓ, ਚਿਤਨਾ ਭਇਓ ਹਮਰਾ ਆਵਨ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ। ਉਹ ਤਾਂ ਬ੍ਰਹਮ ਲੀਨ ਹੋਏ ਹੋਏ ਸੀ ਅਵਸਥਾ। ਵਾਹਿਗੁਰੂ ਦੀ ਮਰਜ਼ੀ ਹੈ ਆਪਣੇ ਵਿੱਚੋਂ ਕੋਈ ਵੀ ਕਰੈਕਟਰ ਕੱਢ ਕੇ ਧਰਤੀ 'ਤੇ ਭੇਜ ਦੇਵੇ। ਉੱਥੇ ਦੋ ਨਹੀਂ ਹੁੰਦੇ, ਅੱਡ ਨਹੀਂ ਹੁੰਦੇ ਵੀ। ਹਾਂ, ਜਿੱਥੇ ਤੱਕ ਦੁਆਇਤ ਦਾ ਮੰਡਲ ਹੈ ਉੱਥੇ ਤਾਂ ਦੋ ਹੈਗੇ। ਗੁਰੂ ਦੁਆਇਤ ਦੇ ਮੰਡਲ 'ਚ ਨਹੀਂ ਸੀ, ਗੁਰੂ ਪਰਮੇਸ਼ਰ ਦਾ ਰੂਪ ਸੀ। ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ। ਨਰੈਣ ਆਪੇ ਕਲਾ ਧਾਰ ਕੇ ਸੰਸਾਰ ਵਿੱਚ ਆਇਆ ਸੀ, ਗੁਰੂ ਨਾਨਕ ਦਾ ਰੂਪ ਧਾਰ ਕੇ। ਜਨਮ ਸਾਖੀਆਂ ਸਾਡੇ ਪ੍ਰਚਾਰਕ ਉਹ ਹੋਰ ਬਾਤ ਕਰ ਦਿੰਦੇ ਨੇ, ਦੁਆਇਤ ਨਹੀਂ ਟੁੱਟਦੀ ਫਿਰ ਆਦਮੀ ਦੀ। ਦੁਆਇਤ ਟੁੱਟਦੀ ਹੈ ਤਾਂ ਜੇ ਅੰਦਰੋਂ, ਜਿਵੇਂ ਮਹਾਂਪੁਰਸ਼ਾਂ ਨੇ ਦੱਸਿਆ, ਕੱਲ੍ਹ ਨੂੰ ਵੀ ਦੱਸਣਗੇ, ਗੱਲ ਧਿਆਨ ਨਾਲ ਸੁਣਿਓ ਜਿਹਨੇ ਸਫ਼ਰ ਤੈਅ ਕਰਨਾ। ਅਸੀਂ ਬਹੁਤ ਗਹਿਰੇ ਗਿਰ ਗਏ, ਥੱਲੇ ਗਿਰ ਗਏ, ਇੱਥੇ ਤੱਕ ਗਿਰ ਗਏ ਕਿ ਅਸੀਂ ਆਪਣੇ ਆਪ ਨੂੰ ਸਰੀਰ ਸਮਝਣਾ ਸ਼ੁਰੂ ਕਰਤਾ। ਉਹਦਾ ਨਾਂ ਹੈ ਵਰਿਆਮ ਸਿੰਘ। ਜੇ ਤਾਂ ਗਿਆਨ ਹੈ, ਉਹ ਕਹਿੰਦਾ ਵੀ ਇਹਨੂੰ ਬੁਲਾਉਂਦੇ ਨੇ, ਨਾਂ ਕੋਈ ਰੱਖ ਲਓ, ਸਰੀਰ ਨੂੰ ਹਾਕ ਮਾਰਦੇ ਆ, ਮੈਂ ਚਲੋ ਮੈਨੂੰ ਮੈਂ ਮੈਂ ਕਰ ਲੈਂਦਾ ਗੱਲ। ਉਹ ਹਰ ਵਾਰੀ ਨਹੀਂ ਕਹਿੰਦੇ ਵੀ ਮੈਂ ਨਹੀਂ ਹੈਗਾ, ਉਹ ਆਪਣੇ ਅੰਦਰ ਰੱਖਦੇ ਨੇ, ਉੱਚਾ ਨਹੀਂ ਕਹਿਣਾ, ਮਨਵੇਂ ਰਹਿਣਾ। ਸੋ ਇੱਕੋ ਹੀ ਹੈ ਇੱਥੇ, ਉਹਨੂੰ ਮਿਲਿਆ ਕਿਵੇਂ ਜਾਵੇ, ਬੈਕ ਟੂ ਸੋਰਸ ਕਿਵੇਂ ਹੋਈਏ, ਕਿਉਂਕਿ ਅਸੀਂ ਜੀਵ ਬਣ ਚੁੱਕੇ ਹਾਂ। ਜੇ ਤਾਂ ਅਸੀਂ ਗੱਲਾਂ ਨਾਲ ਕਹੀਏ ਵੀ ਮੈਂ ਤਾਂ ਆਤਮਾ, ਬਿਲਕੁਲ ਗਲਤ ਹੈ। ਮਹਾਰਾਜ ਕਹਿੰਦੇ ਗਿਆਨ ਨਾਲ ਗੱਲੀਂ ਢੂੰਡੀਐ, ਕਥਨਾ ਕਾੜਾ ਸਾਰ, ਗੱਲ ਤਾਂ ਤੈਂ ਪਿਆਰਿਆ ਕਹਿਤੀ, ਤੂੰ ਤਾਂ ਹਉਮੈ ਵਿੱਚ ਵਿੜਿਆ ਪਿਆ ਜੇ। ਤੂੰ ਇੱਥੇ ਬੈਠਾ ਹੋਇਆ ਚਿੱਕੜ ਦੇ ਵਿੱਚ ਕਹੇ ਮੈਂ ਤਾਂ ਬਾਦਸ਼ਾਹਾਂ ਦਾ ਬਾਦਸ਼ਾਹ, ਤੂੰ ਬਾਦਸ਼ਾਹ ਕਿਵੇਂ ਬਣ ਗਿਆ? ਤੂੰ ਤਾਂ ਚਿੱਕੜ 'ਚ ਲਿਬੜਿਆ ਪਿਆ। ਹਾਂ, ਜਿਸ ਵਕਤ ਤੂੰ ਚਿੱਕੜ 'ਚੋਂ ਜਾਏਗਾ, ਕਿਸੇ ਤਖਤ 'ਤੇ ਬੈਠੇਗਾ, ਤੇਰੇ 'ਤੇ ਛਤਰ ਝੁੱਲੇਗਾ, ਉਸ ਵੇਲੇ ਅਸੀਂ ਮੰਨ ਲਾਂਗੇ ਤੇਰੀ ਅਥਾਰਟੀ ਚੱਲਦੀ ਹੋਏਗੀ। ਬਾਦਸ਼ਾਹ ਹੈ ਕਿ ਤੂੰ ਸਾਰੇ ਬਾਦਸ਼ਾਹਾਂ ਦਾ ਬਾਦਸ਼ਾਹ।
ਇਹ ਫਰਜ਼ ਕਰਕੇ ਕੁਛ ਨਹੀਂ ਹੁੰਦਾ। ਜੇ ਕਹੇ ਮੈਂ ਆਤਮਾ, ਮੈਂ ਆਤਮਾ, ਮੈਂ ਆਤਮਾ, ਪਕਾਈ ਜਾ, ਪੱਕ ਜੂ ਤੇਰੀ ਗੱਲ, ਲੇਕਿਨ ਆਤਮਾ ਨਹੀਂ ਤੂੰ ਹੈ ਅਜੇ, ਤੂੰ ਉਸ ਅਵਸਥਾ 'ਚ ਨਹੀਂ ਪਹੁੰਚਿਆ। ਮਾਇਆ ਦੇ ਮੰਡਲ 'ਚੋਂ ਰੱਟ ਲਾ ਰਿਹਾ ਤੋਤੇ ਮੰਗਣ, ਤੈਨੂੰ ਅਸਲੀ ਚੀਜ਼ ਦਾ ਨਹੀਂ ਪਤਾ ਲੱਗਿਆ। ਹੁਣ ਇਹਦੇ ਵਾਸਤੇ ਮੈਂ ਕੱਲ੍ਹ ਬੇਨਤੀ ਕਰੀ ਸੀ ਕਿ ਬਾਬੇ ਫਰੀਦ ਦੀ ਮਾਤਾ ਨੇ, ਕਿਉਂਕਿ ਉਹ ਵੀ ਨਹੀਂ ਸੀ ਜਾਣ।